ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਪਿੰਡ SAHORA KANDI ਨਜ਼ਦੀਕ ਦਸੂਹਾ ਵਿਖੇ ਪੰਜਾਬ ਵਿੱਚ ਸਭ ਤੋਂ ਉਚਾਈ 'ਤੇ ਸਥਿਤ ਪ੍ਰਾਚੀਨ ਸ਼ਿਵ ਮੰਦਿਰ GAGAN JI DA TILLA ਦੀ ਸਾਲਾਨਾ ਯਾਤਰਾ ਇਸ ਵਾਰ 16 ਜੁਲਾਈ 2024 ਦਿਨ ਮੰਗਲਵਾਰ ਨੂੰ ਪੂਰੇ ਉਤਸ਼ਾਹ ਅਤੇ ਸ਼ਰਧਾ ਨਾਲ ਸ਼ੁਰੂ ਹੋ ਗਈ ਹੈ। ਮੰਦਰ ਸਭਾ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਵਾਰ ਇਹ ਯਾਤਰਾ ਕੁੱਲ 41 ਦਿਨ ਦੀ ਹੋਵੇਗੀ ਅਤੇ 25 ਅਗਸਤ 2024 ਦਿਨ ਐਤਵਾਰ ਨੂੰ ਇਸ ਦੀ ਸਮਾਪਤੀ ਹੋਵੇਗੀ। 24 ਅਗਸਤ ਅਤੇ 25 ਅਗਸਤ ਦੀ ਮੱਧ ਰਾਤਰੀ ਨੂੰ ਦਸੂਹਾ ਤੋਂ ਪੈਦਲ ਯਾਤਰਾ ਹਰ ਸਾਲ ਦੀ ਤਰ੍ਹਾਂ ਚੱਲੇਗੀ। ਅੱਜ ਯਾਤਰਾ ਦੇ ਪਹਿਲੇ ਦਿਨ ਤੜਕਸਾਰ ਮੂੰਹ ਹਨੇਰੇ ਹੀ ਬਹੁਤ ਸਾਰੇ ਸ਼ਿਵ ਭਗਤ ਟਿੱਲੇ ਦੀ ਯਾਤਰਾ ਕਰਦੇ ਨਜ਼ਰ ਆਏ, ਜਦਕਿ ਮੰਦਰ ਵਿੱਚ ਆਰਤੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ। ਪਵਿੱਤਰ ਸ਼ਿਵਲਿੰਗ ਦਾ ਸ਼ਿੰਗਾਰ ਵੀ ਦੇਖਣਯੋਗ ਅਤੇ ਮਨ ਨੂੰ ਮੋਹ ਲੈਣ ਵਾਲਾ ਸੀ। ਸ਼ਿਵ ਭਗਤ ਭੋਲੇ ਸ਼ੰਕਰ ਜੀ ਦੀ ਮਸਤੀ ਵਿੱਚ ਝੂਮਦੇ ਨਜ਼ਰ ਆਏ।
ਓਮਕਾਰਾय ਪ੍ਰਲਯੰ ਦੈਤਿਨਾਥੰ ਚ ਧਾਕਿਨਿਆਂ ਭੀਮਸ਼ੰਕਰਮ ਸੇਤੂ ਵੰਦੇ ਤੂ ਰਾਮੇਸ਼ਮ ਨਾਗੇਸ਼ੰ ਭਾਰਤਾਵਨੇः ਵਾਰਣਸਯਾਂ ਤੂ ਵਿਸ਼ਵੇਸ਼ਮ ਤ੍ਰਯੰਬਕੰ ਘੋਰਮਿਤਤੇः ਹਿਮਾਲये ਤੂ ਕੇਦਾਰਮ ਵਿਸ਼ਵੇਸ਼ੰ ਚ ਸ਼ਿਵਾਲੀ ਸਮਰਨੇ ਵਿਨਸ਼ਤਿः।
ਮੰਦਰ ਸਭਾ ਵੱਲੋਂ ਸ਼ਿਵ ਭਗਤਾਂ ਲਈ ਸਾਰੇ ਜ਼ਰੂਰੀ ਇੰਤਜ਼ਾਮ ਵੀ ਕੀਤੇ ਗਏ ਸਨ, ਜਦਕਿ ਲੰਗਰ ਵੀ ਤੜਕਸਾਰ ਤੋਂ ਹੀ ਰੋਜ਼ਾਨਾ ਲੱਗਿਆ ਕਰੇਗਾ।
ਓਮ ਤਤਪੁਰੁਸ਼ਾय ਵਿਦਮਹਿ ਮਹਾਦੇਵਾय ਚ ਧੀਮਹਿ ਤੰਨੋ ਰੁਦਰः ਪ੍ਰਚੋਦਯਾਤ। ਸਾਰੇ ਬਾਬਾ ਜੀ ਕੇ ਦਰਵਾਜ਼ੇ ਤੇ ਖੜੇ ਨਾ ਹੋਣ।
ਗੌਰੀ ਸ਼ੰਕਰ ਭਗਵਾਨ ਕੀ, ਗੌਰੀ ਉਮਾਪਤੀ ਮਹਾਦੇਵ ਕੀ। ਓਮ।
ॐ कर्पूरगौरं करुणावतारं संसारसारं भुजगेन्द्रहारं सदा वसन्तं।
हृदयारविन्दे भवं भवानी सहितं नमामि।